ਲੁਧਿਆਣੇ ਤੋਂ ravneet bittu ਨੂੰ ਟੱਕਰ ਦੇਣ ਵਾਸਤੇ ਕਾਂਗਰਸ ਦੇ ਰਾਜਾ ਵੜਿੰਗ ਲੁਧਿਆਣਾ ਪਹੁੰਚ ਚੁੱਕੇ ਨੇ। ਉਮੀਦਵਾਰ ਬਣਾਏ ਜਾਣ ਤੋਂ ਬਾਅਦ ਪਹਿਲੀ ਵਾਰ ਲੁਧਿਆਣਾ ਪਹੁੰਚੇ ਨੇ ਰਾਜਾ ਵੜਿੰਗ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਵੱਡੇ ਕਾਫਿਲੇ ਦੇ ਵਿੱਚ ਰੋਡ ਸ਼ੋਅ ਜਿਹੜਾ ਵਾ ਲੁਧਿਆਣਾ ਤੋਂ ਅੱਜ ਵੱਖ-ਵੱਖ ਬਾਜ਼ਾਰਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਨਿਕਲਦਾ ਹੋਇਆ ਭਾਰਤ ਨਗਰ ਚੌਂਕ ਪਹੁੰਚਿਆ। ਹਲਕਾ ਵੈਸਟ ਦੇ ਵਿੱਚ ਰਾਜਾ ਵੜਿੰਗ ਦੇ ਰੋਡ ਸ਼ੋਅ ਨੂੰ ਸਵਾਗਤ ਕਰਨ ਵਾਸਤੇ ਭਾਰਤ ਭੂਸ਼ਣ ਆਸ਼ੂ ਇੱਥੇ ਪਹੁੰਚੇ ਹੋਏ ਨੇ ਆਪਣੇ ਸਮਰਥਕਾਂ ਦੇ ਸਮੇਤ, ਤੇ ਵੱਡੀ ਗਿਣਤੀ ਦੇ ਵਿੱਚ ਗਿੱਦੜਬਾਹਾ ਤੋਂ ਵੀ ਲੋਕ ਰਾਜਾ ਵੜਿੰਗ ਦੇ ਰੋਡ ਸ਼ੋਅ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਫੁੱਲਾਂ ਦੇ ਹਾਰ ਦੇ ਨਾਲ ਰਾਜਾ ਵੜਿੰਗ ਦਾ ਸਵਾਗਤ ਕਾਂਗਰਸੀ ਆਗੂਆਂ ਵੱਲੋਂ ਲੁਧਿਆਣਾ ਦੇ ਵਿੱਚ ਕੀਤਾ ਜਾ ਰਿਹਾ। ਸਮਰਾਲਾ ਚੌਕ ਤੋਂ ਸ਼ੁਰੂ ਹੋ ਕੇ ਇਹ ਰੋਡ ਸ਼ੋਅ ਲੁਧਿਆਣਾ ਦੇ ਭਾਰਤ ਨਗਰ ਚੌਕ ਤੱਕ ਪਹੁੰਚ ਚੁੱਕਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਰਾਜਾ ਵੜਿੰਗ ਦੇ ਸਵਾਗਤ ਵਾਸਤੇ ਵੱਡੀ ਗਿਣਤੀ ਦੇ ਵਿੱਚ ਆਗੂ ਪਹੁੰਚੇ ਹੋਏ ਨੇ। ਤਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਹਿੰਦੇ ਨੇ ਕਿ 30 ਦਿਨ ਦਾ ਜਿਹੜਾ ਵਾ ਗਰਮੀਆਂ ਦੀ ਛੁੱਟੀਆਂ ਮਨਾਉਣ ਆਏ ਨੇ ਰਾਜਾ ਵੜਿੰਗ।
ਦੇਖੋ, ਇਹ ਆਪਣੀ ਟਿੱਪਣੀ, ਆਪਣੇ ਆਪ ਦੀ ਟਿੱਪਣੀ ਕਿਸੇ ਹੋਰ ਦੇ ਉੱਤੇ ਲਗਾ ਕੇ ਕਰ ਰਿਹਾ ਹੈ। ਰਾਜਾ ਵੜਿੰਗ ਜੀ ਦਾ ਪਤਾ ਹੈ ਕਿ ਇੱਕ ਉਹ ਜ਼ਮੀਨ ਤੋਂ ਉੱਠੇ ਨੇਤਾ ਨੇ, ਉਹ ਹਰ ਵਰਕਰ ਦੀ ਨਬਜ਼ ਨੂੰ ਜਾਣਦੇ ਆ, ਉਹਦੀ ਨਬਜ਼ ਨੂੰ ਟਟੋਲਦੇ ਆ। ਹਰ ਜਿਹੜੇ ਸਾਡੇ ਵਰਕਰ ਦੇ ਪਿੱਠ ਦੇ ਉੱਤੇ ਹੱਥ ਰੱਖਦੇ ਆ ਤੇ ਪਿੱਠ ਥਾਪੜਦੇ ਆ। ਜ਼ਰੂਰ ਕਾਂਗਰਸ ਦਾ ਵਰਕਰ, ਲੁਧਿਆਣਾ ਦੇ ਲੋਕ ਰਾਜਾ ਵੜਿੰਗ ਜੀ ਦੇ ਹੱਕ 'ਚ ਵੋਟਾਂ ਪਾ ਕੇ ਉਹਨਾਂ ਨੂੰ ਸੰਸਦ ਭੇਜਣਗੇ।
ਕਿਸ ਤਰ੍ਹਾਂ ਦੇਖਦੇ ਹੋ ਜੀ ਰਾਜਾ ਵੜਿੰਗ ਦੇ ਸ਼ੋਅ ਨੂੰ, ਅੱਜ ਰੋਡ ਸ਼ੋਅ ਕੀਤਾ ਵਾ?
ਕਾਂਗਰਸ ਨੇ ਪੂਰਾ ਆਪਣਾ ਪੂਰਾ ਇਕੱਠ ਦਿਖਾਇਆ, ਜਿਹਦੇ ਨਾਲ ਇਹ ਪਤਾ ਲੱਗਦਾ ਕਿ ਕਾਂਗਰਸ ਹੋਰ ਮਜ਼ਬੂਤੀ ਨਾਲ ਉੱਠ ਕੇ ਖੜਾ ਹੋਇਆ ਹੈ ਔਰ ਰਾਜਾ ਵੜਿੰਗ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣ ਦਾ ਪੂਰਾ ਯੋਗਦਾਨ ਰਹੂਗਾ ਲੁਧਿਆਣੇ ਦਾ।
ravneet bittu ਨੂੰ ਟੱਕਰ ਦੇ ਪਾਉਂਗੇ ਲੱਗਦਾ ਕਿ?
ravneet bittu ਹੁਣ ਨੇੜੇ ਤੇੜੇ ਵੀ ਨਹੀਂ ਹੈ ਰਾਜਾ ਵੜਿੰਗ ਜੀ ਦੇ। ਰਾਜਾ ਵੜਿੰਗ ਰਾਜਾ ਹੀ ਹੋ ਗਏ ਆ ਹੁਣ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਜੋਸ਼ ਦੇ ਨਾਲ ਵਰਕਰ ਵੀ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਹੁਣ ਹਲਕਾ ਵੈਸਟ ਤੋਂ ਜਿਹੜਾ ਵਾ ਰੋਡ ਸ਼ੋਅ ਨਿਕਲਦਾ ਹੋਇਆ ਨਜ਼ਰ ਆ ਰਿਹਾ। ਆਗੂ ਪਹੁੰਚੇ ਨੇ, ਗੱਲਬਾਤ ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਦੇ ਸ਼ੋਅ ਨੂੰ, ravneet bittu ਦੀ ਟੱਕਰ ਦੇ ਵਿੱਚ ਰਾਜਾ ਵੜਿੰਗ?
ravneet bittu ਆਹ ਸ਼ੋਅ ਦੇ ਮੁਤਾਬਕ ਤੁਹਾਨੂੰ ਪਤਾ ਸੀ, ਜਦੋਂ ravneet bittu ਦਾ ਸ਼ੋਅ ਸੀਗਾ ਉਦੋਂ ਵੱਧ ਤੋਂ ਵੱਧ 100 ਜਾਣਾ ਨਹੀਂ ਸੀ, ਤੇ ਹੁਣ ਤੁਸੀਂ ਆਪ ਹੀ ਨਿਗਾਹ ਮਾਰੋ ਵੀ ਕੀ ਆ ਸ਼ੋਅ। ਇਹ ਹੁੰਦਾ ਰੋਡ ਸ਼ੋਅ, ਉਹ ਹੁੰਦਾ ਫਲੌਪ ਸ਼ੋਅ। ਹਾਂਜੀ।
ਤਾਂ ਕੀ ਲੱਗਦਾ ਕਿ ਲੁਧਿਆਣਾ ਦੇ ਵਿੱਚ ਹੁਣ ਕਾਂਗਰਸ ਦਾ ਹੈਟ੍ਰਿਕ ਬਚੇਗੀ? ਬੇਸ਼ੱਕ ravneet bittu ਦੋ ਵਾਰ ਜਿੱਤੇ ਨੇ ਲੁਧਿਆਣਾ ਤੋਂ, ਹੁਣ ਰਾਜਾ ਵੜਿੰਗ ਜਿੱਤੂਗਾ?
ਬਾਈ ਜੀ, ਕੋਈ ਵੀ ਸ਼ੰਕਾ ਨਹੀਂ ਹੈਗੀ ਇਹਦੇ 'ਚ, 100 ਨਹੀਂ 110% ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੇਤੂ ਹੋਊਗਾ। ਇਹ ਲੋਕਾਂ ਨੇ ਮੋਹਰ ਲਾਤੀ।
ਜੀ ਕਿਸ ਤਰ੍ਹਾਂ ਦੇਖਦੇ ਹੋ ਜੀ, ਰਾਜਾ ਵੜਿੰਗ ਲੁਧਿਆਣਾ ਪਹੁੰਚੇ ਨੇ?
ਬਹੁਤ ਖੁਸ਼ੀ ਹੈ ਲੋਕਾਂ ਦੇ, ਪੂਰਾ ਸਹਿ ਵਰਕਰਾਂ ਜੀ, ਰਾਜਾ ਵੜਿੰਗ ਜੀ ਜਿੱਤਣਗੇ। ਠੀਕ ਹੈ ਜੀ, ਬਾਕੀ ਸਾਰੇ ਹਾਰਨਗੇ।
ਭੰਗੜੇ ਪੈ ਰਹੇ ਨੇ।
ਤਾਂ ਇਹ ਉਹ ਵਰਕਰ ਨੇ ਜਿਹੜੇ ਰਾਜਾ ਵੜਿੰਗ ਦੇ ਰੋਡ ਸ਼ੋਅ ਦੇ ਵਿੱਚ ਰਾਜਾ ਵੜਿੰਗ ਦਾ ਸਵਾਗਤ ਕਰਨ ਪਹੁੰਚੇ ਨੇ ਤੇ ਕਹਿੰਦੇ ਨੇ ਕਿ ravneet bittu ਕਿਸੇ ਵੀ ਟੱਕਰ ਦੇ ਵਿੱਚ ਨਹੀਂ ਹੈ, ਰਾਜਾ ਵੜਿੰਗ ਲੋਕ ਸਭਾ ਚੋਣਾਂ ਜਿੱਤ ਕੇ ਲੋਕ ਸਭਾ ਭੇਜਾਂਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।